ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ? I hope ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਗੱਲ ਕਰਦੇ ਹਾਂ ਜਿਹੜੀ ਕਿ ਤੁਸੀਂ ਫੋਟੋ ਦੇ ਵਿੱਚ ਕੁੜੀ ਦੇਖ ਹੀ ਰਹੇ ਹੋ, ਜਿਹਦੀ ਕਿ ਡੈਥ ਹੋ ਗਈ ਆ। ਇਹਦਾ ਮੈਰਿਜ ਹੋਈ ਨੂੰ ਇਹਦੀ ਨੂੰ ਹੋਇਆ ਸੀਗਾ ਡੇਢ ਸਾਲ। ਜਿੱਦਾਂ ਕਿ ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾਈ ਸੀਗੀ, ਹੋ ਗਏ ਮੰਥ ਇੱਕ ਡੇਢ ਦੋ ਮੰਥ ਹੋ ਗਏ ਹੋਣੇ ਆ, ਕਿ ਉਦੋਂ ਹਨਾ ਨੇਹਾ ਨਾਮ ਦੀ ਕੁੜੀ ਨਾਲ ਵੀ ਇਦਾਂ ਹੀ ਹੋਇਆ ਸੀਗਾ। ਉਹਦੇ ਸਹੁਰੇ ਫੈਮਿਲੀ ਵੱਲੋਂ ਉਹਨੂੰ ਮਾਰਿਆ ਗਿਆ ਸੀ ਤੇ ਇਦਾਂ ਹੀ ਇਹ ਕੁੜੀ ਨਾਲ ਹੋਇਆ ਜਿਹਦੀ ਤੁਸੀਂ ਫੋਟੋ ਦੇਖ ਰਹੇ ਹੋ, Rupinder Kaur, ਅੰਮ੍ਰਿਤਸਰ ਤੋਂ ਇਹ ਕੁੜੀ ਇਹ, ਤੇ ਗੁਰਬਾਣੀ ਨਾਲ ਬਹੁਤ ਜ਼ਿਆਦਾ ਜੁੜੀ ਹੋਈ ਸੀਗੀ, ਅੰਮ੍ਰਿਤ ਛਕਿਆ ਹੋਇਆ ਸੀਗਾ। ਦੇਖੋ ਆਪਾਂ ਦੇਖ ਰਹੇ ਹਾਂ ਫੋਟੋ ਦੇ ਵਿੱਚ ਹਨਾ, ਕੇਸਕੀ ਬੰਨ੍ਹ ਕੇ ਰੱਖਦੀ ਸੀ ਤੇ ਬਹੁਤ ਜ਼ਿਆਦਾ ਸਿੱਖੀ ਨਾਲ ਜੁੜੀ ਹੋਈ ਸੀਗੀ। ਤੇ ਇੱਕ ਉਹਦੀ ਰਿਕਾਰਡਿੰਗ ਸੀਗੀ ਜਿਹੜੀ ਵਾਇਰਲ ਹੋ ਰਹੀ ਹੈਗੀ, ਉਹਦੇ ਵਿੱਚ ਉਹ ਖੁਦ ਕਹਿ ਰਹੀ ਹੈ ਕਿ ਵੀ ਮੈਨੂੰ ਜਿਹੜੀਆਂ ਮੇਰੀਆਂ ਨਣਦਾਂ ਨੇ ਉਹ ਬਹੁਤ ਜ਼ਿਆਦਾ ਤੰਗ ਕਰਦੀਆਂ ਨੇ, ਤੇ ਦੋ ਉਹਦੀਆਂ ਨਣਦਾਂ ਤੇ ਇੱਕ ਉਹਦੀ ਸੱਸ, ਵੀ ਮੈਨੂੰ ਤਿੰਨੋਂ ਜਣੀਆਂ ਬਹੁਤ ਜ਼ਿਆਦਾ ਤੰਗ ਕਰਦੀਆਂ ਨੇ ਤੇ ਵੀ ਸਾਨੂੰ ਦੋਨਾਂ ਜੀਆਂ ਨੂੰ ਤੰਗ ਕਰਦੀਆਂ ਨੇ ਉਹ। ਨਾਲ ਉਹਦੇ ਹਸਬੈਂਡ ਵੀ ਸੀਗੇ, ਉਹਨੂੰ ਵੀ ਤੇ ਇਹਨਾਂ ਨੂੰ ਵੀ, ਵੀ ਮੈਨੂੰ ਬਹੁਤ ਜ਼ਿਆਦਾ ਤਾਣੇ ਮਿਹਣੇ ਮਾਰਦੀਆਂ ਨੇ ਹਨਾ। ਚਲੋ ਹੋ ਸਕ ਹੋਰ ਕੀ ਹੋ ਸਕਦਾ, ਕੁਛ ਹੋਰ ਵੀ ਹੁੰਦਾ ਹੋਵੇ ਹਨਾ। ਤੇ ਜਿੰਨਾ ਕੁ ਉਹਨੇ ਦੱਸਿਆ ਵੀ ਹਨਾ, ਮੈਨੂੰ ਬਹੁਤ ਜ਼ਿਆਦਾ ਤੰਗ ਕਰਦੀਆਂ ਸੀ ਇਹ ਤਿੰਨੋਂ ਜਣੀਆਂ, ਕਿ ਪਹਿਲਾਂ ਵੀ ਪਹਿਲਾਂ ਮੇਰੀ ਛੋਟੀ ਨਣਦ ਆਈ, ਉਹਨੇ ਮੇਰੇ ਨਾਲ ਬਹੁਤ ਜ਼ਿਆਦਾ ਕਲੇਸ਼ ਕੀਤਾ, ਤੇ ਉਸ ਤੋਂ ਬਾਅਦ ਹੁਣ ਕੱਲ੍ਹ ਮੇਰੀ ਵੱਡੀ ਨਣਦ ਆਈ, ਉਹਨੇ ਵੀ ਮੇਰੇ ਨਾਲ ਬਹੁਤ ਜ਼ਿਆਦਾ ਮੇਰੀ ਬੇਇੱਜ਼ਤੀ ਕੀਤੀ, ਸਾਡੀ ਦੋਨਾਂ ਜਣਿਆਂ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ। ਤੇ ਉਹ ਕਹਿ ਰਹੀ ਸੀ ਕਿ ਵੀ ਹਨਾ ਮੈਂ ਹੁਣ ਹੋਰ ਬਰਦਾਸ਼ਤ ਨਹੀਂ ਕਰ ਸਕਦੀ, ਵੀ ਮੈਂ ਆਪਣੇ ਆਪ ਨੂੰ ਖਤਮ ਕਰਨਾ ਹੁਣ, ਤੇ ਵੀ ਮੈਨੂੰ ਮੇਰਾ ਸੰਸਕਾਰ ਕਰ ਦਿਓ, ਵੀ ਕੋਈ ਕਾਰਵਾਈ ਨਾ ਕਰਿਓ ਹਨਾ, ਮੇਰਾ ਸੰਸਕਾਰ ਕਰ ਦਿਓ, ਤੇ ਜਿਹੜਾ ਮੇਰਾ ਸੰਸਕਾਰ ਉਹ ਮੇਰੇ ਸਹੁਰੇ ਘਰ ਨਾ ਹੋਵੇ, ਵੀ ਮੈਨੂੰ ਮੇਰੇ ਪਿੰਡ ਲੈ ਜਿਓ, ਮੇਰੇ ਪੇਕੇ ਘਰ ਜਾ ਕੇ ਮੇਰਾ ਸੰਸਕਾਰ ਕਰਿਓ। ਵੀ ਉਹ ਰੋਕਣਗੇ ਹਨਾ, ਕਹਿਣਗੇ ਉਹ ਵੀ ਸਾਡੀ ਨੂੰਹ ਆ, ਅਸੀਂ ਕਰਾਂਗੇ, ਪਰ ਵੀ ਮੈਂ ਨਹੀਂ ਚਾਹੁੰਦੀ ਵੀ ਮੇਰਾ ਸੰਸਕਾਰ ਆ ਜਿਹੜਾ ਉਹ ਮੇਰੇ ਸਹੁਰੇ ਘਰ ਹੋਵੇ, ਵੀ ਮੈਂ ਆਪਦੇ ਪੇਕੇ ਘਰ ਜਾ ਕੇ ਉੱਥੇ ਮੇਰਾ ਸੰਸਕਾਰ ਕਰਿਓ। ਇੰਨਾ ਕੁਛ ਕਹਿ ਰਹੀ ਹੈ ਹਨਾ। ਜਦੋਂ ਜਿਨ੍ਹਾਂ ਨੇ ਵੀ ਉਹ ਰੀ ਵੀਡੀਓ I D audio ਆ ਜਿਹੜੀ ਉਹ ਸੁਣੀ ਹੋਣੀ ਆ ਹਨਾ, ਉਹਨਾਂ ਨੂੰ ਉਹਨਾਂ ਨੇ ਉਹ ਫੀਲ ਕੀਤਾ ਹੋਣਾ ਕਿ ਕਿੰਨੇ ਜ਼ਿਆਦਾ ਹਨਾ ਵੀ ਲੋਕ ਇਮੋਸ਼ਨਲ ਹੁੰਦੇ ਨੇ ਉਹ ਚੀਜ਼ ਨੂੰ ਸੁਣ ਕੇ, ਕਿੰਨਾ ਉਹਦੀ ਆਵਾਜ਼ ਦੇ ਵਿੱਚ ਦਰਦ ਸੀਗਾ ਹਨਾ ਜਦੋਂ ਕਹਿ ਰਹੀ ਸੀ ਵਿਚਾਰੀ। ਤੇ ਉਹ ਇੱਕ ਧੀ, ਇੱਕ ਨੂੰਹ ਤੇ ਇੱਕ ਪਤਨੀ ਹੋਣ ਦੇ ਨਾਲ ਨਾਲ ਹੁਣ ਇੱਕ ਮਾਂ ਵੀ ਬਣਨ ਵਾਲੀ ਸੀਗੀ, ਤਿੰਨ ਮਹੀਨੇ ਤੋਂ ਪ੍ਰੈਗਨੈਂਟ ਸੀਗੀ। ਉਹ ਕਹਿ ਰਹੀ ਸੀ ਕਿ ਵੀ ਮੇਰੀ ਜਿਹੜੀ ਸੱਸ ਆ ਉਹ ਨਹੀਂ ਚਾਹੁੰਦੀ ਸੀ ਕਿ ਇਹਦੇ ਬੱਚਾ ਹੋਵੇ, ਵੀ ਤਾਂ ਕਰਕੇ ਉਹਨਾਂ ਨੇ ਮੈਨੂੰ ਜਦ ਤੋਂ ਉਹਨਾਂ ਨੂੰ ਪਤਾ ਲੱਗਿਆ ਕਿ ਵੀ ਮੈਂ ਪ੍ਰੈਗਨੈਂਟ ਹਾਂ, ਤਾਂ ਉਹਨਾਂ ਨੇ ਮੈਨੂੰ ਹੋਰ ਜ਼ਿਆਦਾ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਜਿਵੇਂ ਕਿ ਉਹਦੇ ਸਹੁਰਾ ਫੈਮਿਲੀ ਵੱਲੋਂ ਦੱਸਿਆ ਗਿਆ ਸੀ ਕਿ ਵੀ ਅਸੀਂ ਵੀ ਜਿੱਦਾਂ ਉਹ ਨਿਤਨੇਮ ਕਰਕੇ ਸਵੇਰੇ ਵੀ ਸਾਢੇ ਅੱਠ ਪੌਣੇ ਨੌ ਵਜੇ ਉਹ ਨੀਚੇ ਆ ਜਾਂਦੀ ਸੀ ਕਿਚਨ ਦੇ ਵਿੱਚ, ਤਾਂ ਜਦੋਂ ਉਹ ਉਸ ਦਿਨ ਕਿਚਨ ਦੇ ਵਿੱਚ ਨਹੀਂ ਆਈ ਤਾਂ ਉਹਨਾਂ ਨੇ ਜਾ ਕੇ ਜਦੋਂ ਉਹਦਾ ਦਰਵਾਜ਼ਾ ਖੜਕਾਇਆ ਤਾਂ ਉਹਨੇ ਦਰਵਾਜ਼ਾ ਨਹੀਂ ਖੋਲ੍ਹਿਆ ਉਹਦੀਆਂ ਨਣਦਾਂ ਨੇ। ਤਾਂ ਜਦੋਂ ਦਰਵਾਜ਼ਾ ਨਹੀਂ ਖੋਲ੍ਹਿਆ ਤਾਂ ਜ਼ੋਰ ਜ਼ਬਰਦਸਤੀ ਮਤਲਬ ਵੀ ਦਰਵਾਜ਼ਾ ਖੋਲ੍ਹਿਆ ਗਿਆ, ਤਾਂ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਉਹਦੀ ਡੈੱਡ ਬੋਡੀ ਪਈ ਸੀਗੀ। ਇੰਨਾ ਕੁ ਉਹਨਾਂ ਨੇ ਉਹਨਾਂ ਵੱਲੋਂ ਦੱਸਿਆ ਗਿਆ, ਉਹਨਾਂ ਦਾ ਕਹਿਣਾ ਗਾ ਕਿ ਇੱਦਾਂ ਹੋਇਆ, ਹੈ ਨਾ। ਉਹਦੇ ਸਹੁਰਾ ਸਾਹਿਬ ਨੇ ਦੱਸਿਆ ਇਹ ਕਿ ਵੀ ਇੱਦਾਂ ਇੱਦਾਂ ਹੋਇਆ। ਅਤੇ ਹੁਣ ਆਪਾਂ ਕੁਛ ਨਹੀਂ ਕਹਿ ਸਕਦੇ, ਹੈ ਨਾ, ਵੀ ਕੀ ਆ ਕੀ ਨਹੀਂ, ਹੈ ਨਾ। ਕਿਹਾ ਜਾ ਰਿਹਾ ਕਿ ਉਹਨੂੰ ਦਾਜ ਲਈ ਤੰਗ ਕੀਤਾ ਜਾਂਦਾ ਸੀ, ਵੀ ਜਦ ਤੋਂ ਉਹਦਾ ਵਿਆਹ ਹੋਇਆ ਸੀਗਾ ਉਦੋਂ ਤੋਂ ਹੀ ਉਹਨੂੰ ਵੀ ਦਾਜ ਲਈ ਵੀ ਅਸੀਂ ਗੱਡੀ ਲੈਣੀ ਆ। ਉਹਦਾ ਜਿਹੜਾ ਬ੍ਰਦਰ ਸੀਗਾ ਉਹ ਆਸਟ੍ਰੇਲੀਆ ਦੇ ਵਿੱਚ ਸੀਗਾ ਅਤੇ ਵੀ ਉਹਦੇ ਤੋਂ ਪੈਸੇ ਦੀ ਮੰਗ ਕੀਤੀ ਜਾਂਦੀ ਸੀਗੀ, ਅਤੇ ਤਾਂ ਕਰਕੇ ਉਹਨੂੰ ਬਹੁਤ ਜ਼ਿਆਦਾ ਤਾਣੇ ਮਿਹਣੇ ਮਾਰੇ ਜਾਂਦੇ ਸੀ ਵੀ ਤੂੰ ਦਾਜ ਨਹੀਂ ਲੈ ਕੇ ਆਈ, ਤੂੰ ਪੈਸੇ ਨਹੀਂ ਲੈ ਕੇ ਆਈ, ਹੈ ਨਾ। ਅਤੇ ਬਹੁਤ ਜ਼ਿਆਦਾ ਇਹ ਚੀਜ਼ਾਂ ਹੋ ਰਹੀਆਂ ਨੇ, ਹੈ ਨਾ, ਬਹੁਤ ਜ਼ਿਆਦਾ। ਦੇਖੋ ਉਹ ਚੀਜ਼ ਵੀ, ਉਹ ਕੁੜੀ ਦੀ ਵੀਡੀਓ ਪਹਿਲਾਂ ਵਾਇਰਲ ਹੋਈ ਸੀਗੀ ਨੇਹਾ ਦੀ, ਅਤੇ ਉਸ ਤੋਂ ਬਾਅਦ ਹੁਣ ਇਹ ਦੇਖੋ ਕਿੰਨੀ ਸੋਹਣੀ ਕੁੜੀ ਹੈ, ਹੈ ਨਾ। ਮਾਪਿਆਂ ਨੇ ਕਿੰਨੇ ਚਾਵਾਂ ਲਾਡਾਂ ਨਾਲ ਪਾਲੀ ਹੋਣੀ ਆ, ਅਤੇ ਅਗਲੇ ਨਹੀਂ ਦੇਖਦੇ ਹੈਗੇ, ਜਿੱਦਾਂ ਤੁਹਾਡੀਆਂ ਕੁੜੀਆਂ ਨੇ, ਹੈ ਨਾ, ਉੱਦਾਂ ਹੀ ਅਗਲੇ ਦੀ ਵੀ ਕੁੜੀ ਹੁੰਦੀ ਆ। ਪਰ ਕੋਈ ਨਹੀਂ ਇਹ ਸੋਚਦਾ, ਹੈ ਨਾ, ਵੀ ਬੰਦਾ ਵਿਆਹ ਕੇ ਜਦੋਂ ਤੁਹਾਡੇ ਘਰੇ ਆ ਗਈ ਉਹ, ਤਾਂ ਉਹ ਵੀ ਤਾਂ ਤੁਹਾਡੀ ਆ ਨਾ। ਪਰ ਨਹੀਂ, ਇਹ ਚੀਜ਼ ਨੂੰ ਕੋਈ ਨਹੀਂ ਸਮਝਦਾ ਹੈਗਾ। ਕਿੰਨੇ ਸਾਲ ਵੀ ਕੁੜੀਆਂ ਆਪਣੇ ਸਹੁਰੇ ਘਰ ਗੁਜ਼ਾਰ ਲੈਣ, ਪਰ ਉਹ ਹਮੇਸ਼ਾ ਉਹਨਾਂ ਨੂੰ ਇਹੀ ਸੁਣਨ ਨੂੰ ਮਿਲ ਕਿ ਇਹ ਤਾਂ ਜੀ ਬੇਗਾਨੀ ਆ, ਬੇਗਾਨੇ ਘਰੋਂ ਆਈ ਆ, ਹੈ ਨਾ। ਇਹੀ ਕੁਝ ਸੁਣਨ ਨੂੰ ਮਿਲਦਾ, ਜ਼ਿਆਦਾਤਰ ਕੁੜੀਆਂ ਨੂੰ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ। ਅਤੇ ਕੀ ਪਤਾ, ਹੈ ਨਾ, ਕੀ ਵਿਚਾਰੀ ਦੀ ਮਜਬੂਰੀ ਰਹੀ ਹੋਣੀ ਆ। ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਮਰਨ ਨੂੰ, ਅਤੇ ਉਹ ਵੀ ਜਦੋਂ, ਹੈ ਨਾ, ਬੱਚਾ ਨਾਲ ਹੋਵੇ ਅਤੇ ਪ੍ਰੈਗਨੈਂਟ ਸੀਗੀ ਉਹ, ਉਹਦਾ ਕਿਹੜਾ ਜੀਅ ਕਰਦਾ ਹੋਣਾ ਕਿ ਮੈਂ ਆਪਣੇ ਬੱਚੇ ਨੂੰ ਅਤੇ ਆਪ ਨੂੰ ਖਤਮ ਕਰ ਲਾਂ। ਬਹੁਤ ਵੱਡਾ ਜਿਗਰਾ ਚਾਹੀਦਾ ਹੁੰਦਾ ਇਹ ਚੀਜ਼ ਕਰਨ ਲਈ ਵੀ, ਮਰਨ ਲਈ ਵੀ, ਹੈ ਨਾ। ਅਤੇ ਕੀ ਪਤਾ ਵਿਚਾਰੀ ਨੂੰ ਕਿੰਨਾ ਤੰਗ ਕਰਦੇ ਹੋਣੇ ਆ, ਹੈ ਨਾ, ਕੀ ਮਜਬੂਰੀ ਰਹੀ ਹੋਣੀ ਆ ਉਹਦੀ ਵੀ ਉਹਨੂੰ ਐਡਾ ਵੱਡਾ ਕਦਮ ਚੱਕਣਾ ਪਿਆ। ਪਤਾ ਨਹੀਂ ਯਾਰ ਲੋਕ ਕਿਉਂ ਨਹੀਂ ਸਮਝਦੇ ਹੈਗੇ, ਆਪਣੀਆਂ ਧੀਆਂ ਵਾਂਗੂ ਜੇ ਉਹਨਾਂ ਨੂੰ ਵੀ ਸਮਝੋ ਤਾਂ ਇਹ ਕੁਛ ਹੋਣਾ ਬੰਦ ਹੋ ਜੇ।